ਹਾਂਜੀ ਮੈਡਮ, ਤੁਸੀਂ ਅੱਜ ਐਸਡੀਐਮ ਆਫਿਸ ਪਹੁੰਚੇ ਆ, ਕੀ ਕਾਰਨ ਤੁਹਾਡਾ?
ਸਰ, ਅੱਜ ਸਾਡਾ ਪੰਜਾਬ ਰਾਜ ਸਰਕਾਰੀ ਸਹਾਇਤਾ ਪ੍ਰਾਪਤ ਸਕੂਲ ਟੀਚਰਸ ਅਤੇ ਹੋਰ ਕਰਮਚਾਰੀ ਯੂਨੀਅਨ ਜਿਹੜੀ ਆ, ਇਹ ਸਾਰੀ ਇੱਥੇ ਪਹੁੰਚੀ ਆ। ਕਾਰਨ ਕਿ ਅੱਜ ਅਧਿਆਪਕ ਦਿਵਸ ਹੈ। ਜਿੱਥੇ ਸਰਕਾਰ ਨੈਸ਼ਨਲ ਲੈਵਲ ਤੇ, ਸਟੇਟ ਲੈਵਲ ਤੇ ਅਧਿਆਪਕਾਂ ਦਾ ਸਨਮਾਨ ਕਰ ਰਹੀ ਹੈ, ਉੱਥੇ ਸਰਕਾਰੀ ਸਹਾਇਤਾ ਪ੍ਰਾਪਤ ਸਕੂਲ ਜਿਹੜੇ ਆ, ਉਹ ਇਸ ਵੇਲੇ ਮੈਂ ਜੇ ਦੱਸਾਂ ਤਾਂ C&B ਅਧਿਆਪਕ ਜਿਹੜੇ ਸਾਡੇ ਆ, ਉਹ 18 ਮਹੀਨੇ ਹੋ ਗਏ ਉਹਨਾਂ ਨੂੰ ਤਨਖਾਹ ਨਹੀਂ ਮਿਲੀ। ਤੇ ਸਾਡੇ ਜਿਹੜੇ ਦੂਸਰੇ ਅਧਿਆਪਕ ਆ, ਜਨਵਰੀ 2024 ਤੋਂ ਮੇਰੇ ਜ਼ਿਲ੍ਹੇ ਦੇ, ਕਪੂਰਥਲਾ ਜ਼ਿਲ੍ਹੇ ਦੇ ਦੋ ਸਕੂਲ ਆ ਪਾਂਸ਼ਟਾ ਦੇ, ਨਵ ਭਾਰਤ ਸਕੂਲ ਤੇ ਪਬਲਿਕ ਹਾਈ ਸਕੂਲ, ਇਹ ਦੋਨੋਂ ਸਕੂਲ ਜਿਹੜੇ ਆ, ਇਹਨਾਂ ਨੂੰ ਜਨਵਰੀ 2024 ਤੋਂ ਆਪਣੀ ਤਨਖਾਹਾਂ ਦੇ ਕਾਰਨ ਅੱਜ ਸਾਨੂੰ ਨਹੀਂ ਮਿਲ ਰਹੀਆਂ। ਅਸੀਂ ਦੁਖੀ ਹਾਂ। ਅਸੀਂ ਕਿਹੜਾ ਅਧਿਆਪਕ ਦਿਵਸ ਮਨਾਈਏ? ਅਸੀਂ ਅਧਿਆਪਕ ਦਿਵਸ ਨੂੰ ਕਾਲਾ ਦਿਵਸ ਦੇ ਰੂਪ ਦੇ ਵਿੱਚ ਅੱਜ ਮਨਾਉਣ ਤੇ ਐਸਡੀਐਮ ਸਾਹਿਬ ਨੂੰ ਮੈਮੋਰੈਂਡਮ ਦੇਣ ਆਏ ਸੀ।
ਕੀ ਕੀ ਤੁਹਾਡੀਆਂ ਸਮੱਸਿਆਵਾਂ ਹੈ ਜਿਹੜੀਆਂ?
ਸਾਡੀਆਂ ਸਮੱਸਿਆਵਾਂ, ਪਹਿਲੀ ਸਮੱਸਿਆ ਤਾਂ ਇਹੀ ਆ ਜੀ, ਜੇ ਕਹਿੰਦੇ ਹੁੰਦੇ ਆ, ਪੇਟ ਨਾ ਪਈਆਂ ਰੋਟੀਆਂ ਤੇ ਸਭੇ ਗੱਲਾਂ ਖੋਟੀਆਂ, ਤੇ ਜੇ ਸਾਨੂੰ ਤਨਖਾਹ ਹੀ ਨਹੀਂ ਮਿਲੂਗੀ, ਜੇ ਸਾਡੇ ਘਰ ਦੇ ਚੁੱਲ੍ਹੇ ਹੀ ਨਹੀਂ ਜਲਣਗੇ, ਜੇ ਸਾਨੂੰ ਦੋਧੀ ਦੁੱਧ ਨਹੀਂ ਦਿੰਦੇ, ਜੇ ਰਾਸ਼ਨ ਵਾਲਾ ਸਾਨੂੰ ਨਾਂਹ ਦੇ ਰਿਹਾ ਆ, ਸਭ ਤੋਂ ਵੱਡੀ ਸਮੱਸਿਆ ਜਿਹੜੀ ਆ ਉਹ ਇਸ ਟਾਈਮ ਤੇ ਸਾਡੀ ਜਿਹੜੀ ਆਰਥਿਕ ਤੰਗੀ ਦੀ ਸਮੱਸਿਆ ਜਿਹੜੀ ਹੈ, ਉਹ ਭੋਜਨ ਹੈ। ਅਸੀਂ ਬਹੁਤ ਮੁਸ਼ਕਿਲ ਹਾਲਾਤਾਂ ਚੋਂ ਗੁਜ਼ਰ ਰਹੇ ਹਾਂ। ਬਹੁਤ ਸਾਰੇ ਸਾਡੇ ਇਦਾਂ ਦੇ ਸਾਥੀ ਆ ਜਿਨ੍ਹਾਂ ਦੇ ਘਰਾਂ ਦੇ ਲੋਨ ਆ, ਉਹਨਾਂ ਨੇ ਉਹਦੀਆਂ ਕਿਸ਼ਤਾਂ ਦੇਣੀਆਂ ਆ। ਜਦੋਂ 18-18 ਮਹੀਨੇ ਤੋਂ ਤਨਖਾਹ ਨਹੀਂ ਮਿਲੂਗੀ ਤਾਂ ਕਿਸ਼ਤਾਂ ਕਿੱਥੇ ਜਾਣਗੀਆਂ? ਬਹੁਤ ਸਾਰੇ ਅਧਿਆਪਕ ਸਾਥੀ ਜਿਨ੍ਹਾਂ ਨੇ ਸਟੱਡੀ ਲੋਨ ਲੈ ਰੱਖੇ ਨੇ ਆਪਣੇ ਬੱਚਿਆਂ ਦੇ ਲਈ, ਉਹ ਨਹੀਂ ਦੇ ਪਾ ਰਹੇ, ਕਾਰਨ ਕਿ ਸਾਨੂੰ ਤਨਖਾਹਾਂ ਨਹੀਂ ਮਿਲ ਰਹੀਆਂ। ਇਹ ਸਭ ਤੋਂ ਸਾਡੀ ਵੱਡੀ ਸਮੱਸਿਆ ਇਸ ਵੇਲੇ ਜਿਹੜੀ ਹੈਗੀ।
ਪਿਛਲੇ ਕਾਫੀ ਸਮੇਂ ਤੋਂ ਤੁਸੀਂ ਸਟਰਗਲ ਕਰ ਰਹੇ ਹੋ ਤਨਖਾਹ ਨੂੰ ਲੈ ਕੇ।
ਹਾਂਜੀ।
ਧਰਨੇ ਵੀ ਲਾਏ ਆ।
ਬਿਲਕੁਲ।
ਉਹਦਾ ਕੋਈ ਸਿੱਟਾ ਨਿਕਲਿਆ?
ਸਿੱਟਾ ਹਜੇ ਤੱਕ ਤਾਂ ਕੋਈ ਨਹੀਂ ਨਿਕਲਿਆ। ਅੱਜ ਮੇਰੀ ਬਹੁਤ ਪੁਰਜ਼ੋਰ ਅਪੀਲ ਹੈ ਤੁਹਾਡੇ ਮਾਧਿਅਮ ਦੇ ਨਾਲ ਭਗਵੰਤ ਮਾਨ ਸਰਕਾਰ ਨੂੰ, ਵਿੱਤ ਮੰਤਰੀ ਸਾਹਿਬ ਨੂੰ ਤੇ ਸਿੱਖਿਆ ਮੰਤਰੀ ਜੀ ਨੂੰ ਕਿ ਜਿੱਥੇ ਤਾਂ ਅੱਜ ਸਿੱਖਿਆ ਮੰਤਰੀ ਜੀ ਨੇ ਬਿਆਨ ਦਿੱਤਾ ਆ, ਆਪਣੀ ਖਬਰ ਲਾਈ ਆ ਕਿ ਅਧਿਆਪਕ ਜਿਹੜੇ ਆ ਉਹ ਨੇਸ਼ਨ ਦੇ ਬਿਲਡਰ ਨੇ, ਉਹ ਸਾਡੀ ਰੀੜ੍ਹ ਦੀ ਹੱਡੀ ਨੇ, ਤੇ ਇਹ ਜਿਹੜੇ ਏਡਿਡ ਸਕੂਲਾਂ ਦੇ ਅਧਿਆਪਕ ਨੇ, ਜਿਨ੍ਹਾਂ ਨੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਲਾਲਾ ਲਾਜਪਤ ਰਾਏ ਤੇ ਸਰਦਾਰ ਕਰਤਾਰ ਸਿੰਘ ਸਰਾਭਾ ਵਰਗੇ ਜਿਹੜੇ ਆ ਉਹ ਦੇਣ ਦਿੱਤੀ ਆ ਪੰਜਾਬ ਨੂੰ, ਐਦਾਂ ਦੇ ਸ਼ਹੀਦਾਂ ਦੀ ਦੇਣ ਜਿਹੜੀ ਆ ਸਾਨੂੰ ਮਿਲੀ ਆ। ਜਿੱਥੇ ਸਾਡੇ ਇਹਨਾਂ ਏਡਿਡ ਸਕੂਲਾਂ ਨੇ ਚਾਰ ਮੁੱਖ ਮੰਤਰੀ ਪੰਜਾਬ ਨੂੰ ਦਿੱਤੇ ਆ, ਜਿੱਥੇ ਸਾਡੇ ਏਡਿਡ ਇਹਨਾਂ ਸਕੂਲਾਂ ਨੇ ਪੰਜਾਬ ਦੇ ਵਿੱਚ ਬਹੁਤ ਸਾਰੇ ਮੰਤਰੀ ਪੈਦਾ ਕੀਤੇ ਆ। ਜੇ ਮੈਂ ਹੁਣ ਇੱਥੇ ਗੱਲ ਕਰਾਂ ਤਾਂ ਅੱਜ ਪੰਜਾਬ ਦੇ ਵਿੱਚ ਵਿੱਤ ਮੰਤਰੀ ਇਹਨਾਂ ਸਕੂਲਾਂ ਦੀ ਹੀ ਉਪਜ ਆ ਤੇ ਇਸੇ ਸਕੂਲਾਂ ਨੂੰ ਅੱਜ ਸਰਕਾਰ ਰੋਲਣ ਤੇ ਤੁਲੀ ਹੋਈ ਆ, ਬੰਦ ਕਰਨ ਤੇ ਤੁਲੀ ਹੋਈ ਹੈ ਤੇ ਸਾਨੂੰ ਤਨਖਾਹਾਂ ਨਹੀਂ ਦੇ ਰਹੀ, ਬਲਕਿ ਬਿਨਾਂ ਮਤਲਬ ਦੇ ਆਡਿਟ ਕਰ ਰਹੀ ਆ, ਬੇਮਤਲਬੀ ਆਡਿਟ ਕਿ ਕਮੇਟੀਆਂ ਕੋਲ ਕਿੰਨਾ ਕੁ ਪੈਸਾ ਹੈ, ਉਹ ਤੋਂ ਬਾਅਦ ਹੀ ਤਨਖਾਹ ਦੇਣੀ ਆ। ਤੇ ਕਮੇਟੀਆਂ ਹੁਣ ਤੁਸੀਂ ਦੇਖ ਰਹੇ ਆ, ਅਸੀਂ ਇਸ ਟਾਈਮ ਬਹੁਤ ਵੈਸੇ ਹੀ ਦੁਖੀ ਆ ਕਿ ਪੰਜਾਬ ਦੇ ਵਿੱਚ ਹੜ੍ਹ ਨੇ, ਹੜ੍ਹਾਂ ਦੇ ਹਾਲਾਤ ਕਰਕੇ ਅਸੀਂ ਪੂਰਾ ਸਾਡਾ ਜਿਹੜਾ ਸਰਕਾਰੀ ਸਹਾਇਤਾ ਪ੍ਰਾਪਤ ਯੂਨੀਅਨ ਹੈ, ਇਹ ਬੜਾ ਦੁੱਖ ਮਨਾਉਂਦੀ ਹੈ ਤੇ ਰੱਬ ਅੱਗੇ ਅਰਦਾਸ ਕਰਦੀ ਹੈ ਕਿ ਪੰਜਾਬ ਇਸ ਮੁਸ਼ਕਿਲ ਚੋਂ ਲੰਘੇ। ਪਰ ਸਾਡੀ ਮੁਸ਼ਕਿਲ ਵੀ ਘੱਟ ਨਹੀਂ, ਕਿਉਂਕਿ ਅਸੀਂ ਭੁੱਖੇ ਮਰ ਰਹੇ ਹਾਂ, ਸਾਡੇ ਘਰਾਂ ਦੇ ਚੁੱਲ੍ਹੇ ਨਹੀਂ ਜਲ ਰਹੇ। ਤੇ ਸਾਡੀ ਇਹੀ ਬੇਨਤੀ ਆ, ਇਹੀ ਅਪੀਲ ਆ ਕਿ ਸਾਡੇ ਵੀ ਜਲਦੀ ਤੋਂ ਜਲਦੀ ਤਨਖਾਹਾਂ ਜਾਰੀ ਕਰਨ ਤੇ ਜਿਹੜੀ ਇਹ ਗਲਤ ਆਡਿਟ ਕੀਤੀ ਜਾ ਰਹੀ ਆ, ਇਸ ਹਾਲਾਤਾਂ ਦੇ ਵਿੱਚ ਵੱਡੀਆਂ ਵੱਡੀਆਂ ਕੋਠੀਆਂ ਚੋ ਗਈਆਂ ਤੇ ਜਿਹੜੇ ਸਕੂਲ ਆ ਉਹਨਾਂ ਦੇ ਕਿੰਨੇ ਕੁ ਬੁਰੇ ਹਾਲ ਹੋ ਗਏ। 300 ਸਕੂਲ ਪੰਜਾਬ ਦਾ ਤਬਾਹ ਹੋ ਗਿਆ। ਇਸ ਸਮੇਂ ਜਿਹੜੇ ਹਾਲਾਤ ਨੇ ਇਹਦੇ ਵਿੱਚ ਸਕੂਲਾਂ ਦੇ ਕੋਲ ਜੇ ਕਮੇਟੀਆਂ ਕੋਲ ਥੋੜਾ ਜਿਹਾ ਪੈਸਾ ਹੈ, ਉਹਨਾਂ ਨੇ ਆਪਣੀਆਂ ਬਿਲਡਿੰਗਾਂ ਦੀ ਰਿਪੇਅਰ ਵੀ ਕਰਾਣੀ ਆ, ਉਹਨਾਂ ਨੇ ਆਪਣੀਆਂ ਬਿਲਡਿੰਗਾਂ ਨੂੰ ਦੇਖਣਾ ਵੀ ਆ ਤੇ ਉਹਨਾਂ ਨੇ ਬਿਜਲੀ ਦੇ ਬਿੱਲ ਵੀ ਦੇਣੇ ਆ। ਹੋਰ ਬਹੁਤ ਸਾਰੇ ਜਿਹੜੇ ਪੈਸੇ ਆ ਉਹ ਲੱਗਦੇ ਆ, ਕਦੇ ਬਿਲਡਿੰਗ ਸੇਫਟੀ ਤੇ, ਕਦੇ ਫਾਇਰ ਸੇਫਟੀ ਦੇ ਲਈ। ਉਹ ਜਿਹੜੇ ਪੈਸੇ ਆ ਉਹ ਕਿੱਥੋਂ ਕੱਢਣੇ ਆ ਇਹਨਾਂ ਨੇ? ਉਹਦੇ ਲਈ ਉਹਨਾਂ ਕੋਲ, ਕਮੇਟੀਆਂ ਕੋਲ ਥੋੜਾ ਬਹੁਤ ਪੈਸਾ ਜੇ ਉਹਨਾਂ ਨੂੰ ਕੋਈ ਦਾਨੀ ਸੱਜਣ ਦੇ ਜਾਂਦੇ ਆ, ਜੇ ਉਹਨਾਂ ਨੇ ਜੋੜਿਆ ਆ, ਤਾਂ ਸਰਕਾਰ ਦੀ ਅੱਜ ਨਿਗਾਹ ਉੱਤੇ ਵੀ ਆ। ਕਿਰਪਾ ਕਰਕੇ ਇਹ ਨਿਗਾਹ, ਮੇਰੀ ਬੇਨਤੀ ਆ ਕਿ ਬੰਦ ਕਰੋ ਤੇ ਸਾਡੀਆਂ ਤਨਖਾਹਾਂ ਜਲਦੀ ਜਾਰੀ ਕਰੋ।